ਇਸੇ ਬਹੁਤ ਹੀ ਪਵਿੱਤਰ ਸਥਾਨ ਸੰਤਨ ਸ਼੍ਰੀ ਨਾਮਕਮਲ ਰਾਜਾ ਜੀ ਰਾਜਾ ਸਾਹਿਬ ਜੀ ਦਾ ਜਿਹੜਾ ਪਵਿੱਤਰ ਸਥਾਨ ਹੈ ਉੱਥੇ ਸਾਰੀ ਭਾਰਤੀ ਜਨਤਾ ਪਾਰਟੀ ਦੀ ਟੀਮ ਨਮਸਤਕ ਹੋਣ ਲਈ ਆਏ ਆ ਅਸੀਂ ਇੱਥੇ ਨਮਸਤਕ ਹੋਏ ਗੁਰੂ ਘਰ ਚ ਜਾ ਕੇ ਵੀ ਨਮਸਤਕ ਹੋਏ ਬਾਕੀ ਇਲਾਕੇ ਨੇ ਚਾਹੇ ਉਪਵਾਦ ਦਾ ਇਲਾਕਾ ਹੈ ਚਾਹੇ ਮਾਲਵਾ ਹੈ ਚਾਹੇ ਮਾਝਾ ਹੈ ਉਹ ਸਾਰੇ ਇਲਾਕਿਆਂ ਚ ਵੀ ਵੱਡੀ ਤਦਾਦ ਜੀ ਲੱਖਾਂ ਦੀ ਤਦਾਦ ਚ ਸੰਗਤ ਦੀ ਇਸ ਸਥਾਨ ਦੇ ਪ੍ਰਤੀ ਆਸਥਾ ਹੈ ਦੇਸ਼ਾਂ ਵਿਦੇਸ਼ਾਂ ਤੋਂ ਵੀ ਲੋਕ ਆਸਥਾ ਦੇ ਨਾਲ ਇਥੇ ਨਤਮਸਤਕ ਹੋਣ ਲਈ ਆਉਂਦੇ ਨੇ ਮੈਂ ਆਪਕੋ ਕਿਸ ਹਲਕੇ ਤੋਂ ਲੋਕ ਸਭਾ ਦੀ ਚੋਣ ਲੜੀ ਤੇ ਇਥੇ ਹਮੇਸ਼ਾ ਜਦੋਂ ਵੀ ਆਣਾ ਨਤਮਸਤਕ ਹੋਣ ਲਈ ਜ਼ਰੂਰ ਆਣਾ ਹੈ ਸੋ ਮੈਨੂੰ ਬੜਾ ਦੁੱਖ ਹੋਇਆ ਬੜੀ ਮਨ ਨੂੰ ਕਸ਼ਟ ਹੋਇਆ ਜਦੋਂ ਮੈਂ ਪੰਜਾਬ ਦੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਬਿਆਨ ਜਿਹੜਾ ਉਹਨਾਂ ਨੇ ਮੁਕਸਬ ਮਾਗੀ ਦੇ ਮੇਲੇ ਤੇ ਦਿੱਤਾ ਔਰ ਜਿਹਦੇ ਚ ਉਹਨਾਂ ਨੇ ਝੂਠੇ ਦੋਸ਼ ਬਿਨਾਂ ਜਾਣਕਾਰੀ ਦੇ ਲਾਏ ਜਾਂ ਕਿਸੇ ਸੋਚ ਦੇ ਤਹਿਤ ਲਾਏ ਮੈਂ ਇਹਦੇ ਬਾਰੇ ਤੇ ਨਹੀਂ ਕਹਿ ਸਕਦਾ ਇਸ ਸਥਾਨ ਦੇ ਉੱਤੇ ਕਮੇਟੀ ਦੇ ਉੱਤੇ ਲਗਾਏ ਨੇ ਉਹਨੂੰ ਸੁਣ ਕੇ ਬਹੁਤ ਦੇਸ਼ ਵਿਦੇਸ਼ ਚ ਵਸਦੀ ਸੰਗਤ ਦੇ ਮਨ ਨੂੰ ਬੜਾ ਕਸ਼ਟ ਹੋਇਆ ਮੇਰੇ ਮਨ ਨੂੰ ਵੀ ਬੜਾ ਕਸ਼ਟ ਹੋਇਆ ਔਰ ਉਹਨੂੰ ਜਿਆਦਾ ਤਕਲੀਫ ਇਸ ਕਰਕੇ ਵੀ ਹੋਈ ਕਿ ਤੁਸੀਂ ਮੁਕਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਖੜ ਕੇ ਤੁਸੀਂ ਐਸੇ ਪਵਿੱਤਰ ਸਥਾਨ ਦੇ ਬਾਰੇ ਇਸ ਪ੍ਰਕਾਰ ਦਾ ਦੂਸ਼ਣਵਾਦੀ ਇਸ ਪ੍ਰਕਾਰ ਦੇ ਝੂਠੇ ਰੋਪ ਲਗਾ ਰਹੇ ਹੋ ਸੋ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਔਰ ਮੈਂ ਆਪਣੇ ਵੱਲੋਂ ਵੀ ਇੱਕ ਸ਼ਰਧਾਲੂ ਹੋਂਦੇ ਨਾਤੇ ਇੱਕ ਆਸਥਾਵਾਨ ਸੇਵਕ ਹੋਣ ਦੇ ਨਾਤੇ ਇਸ ਸਥਾਨ ਦਾ ਮੈਂ ਮੁੱਖ ਮੰਤਰੀ ਦੇ ਇਸ ਬਿਆਨ ਦੀ ਵੀ ਔਰ ਜਿਹੜੀ ਪੂਰੀ ਕਾਰਵਾਈ ਉਹਨਾਂ ਦੀ ਸਰਕਾਰ ਔਰ ਪੁਲਿਸ ਔਰ ਸਿੱਟ ਕਰ ਰਹੀ ਹੈ ਉਹਦੀ ਮੈਂ ਕੜੇ ਸ਼ਬਦਾ ਚ ਨਿਖੇਦੀ ਵੀ ਕਰਦਾ ਮੈਨੂੰ ਹੀ ਪਤਾ ਲੱਗਿਆ ਕਿ ਬਈ ਸ਼ਾਇਦ ਕੋਈ ਐਫ ਆਰ ਵੀ ਦਰਜ ਹੋਈ ਹੈ ਹਾਲਾਂਕਿ ਕਮੇਟੀ ਦੇ ਜਿਹੜੇ ਸਾਡੇ ਅਧਿਅਧਾਰ ਸਹਿਬਾਨ ਨੇ ਉਹਨਾਂ ਕੋਲ ਵੀ ਜਾਣਕਾਰੀ ਹਲੇ ਨਹੀਂ ਪਹੁੰਚੀ ਹੈ ਪਰ ਮੇਰੀ ਜਿਹੜੀ ਉਹਨਾਂ ਨਾਲ ਗੱਲਬਾਤ ਹੋਈ ਉਹ ਕਹਿੰਦੇ ਕਿ ਅਸੀਂ ਤਾਂ ਸਾਰੀ ਚੀਜ਼ਾਂ ਜੋ ਜੋ ਸਿੱਟ ਨੇ ਸਾਡੇ ਕੋਲ ਜਾਣਕਾਰੀਆਂ ਮੰਗੀਆਂ ਉਹ ਸਾਰੀ ਜਾਣਕਾਰੀ ਵੀ ਦਿੱਤੀ ਬਿੱਲ ਵੀ ਦਿੱਤੇ ਔਰ ਜਿਸ ਮਰਿਆਦਾ ਦੇ ਨਾਲ ਅਸੀਂ ਸਭ ਜਾਣਦੇ ਹਾਂ ਇਸ ਗੱਲ ਨੂੰ ਕਿ ਗੁਰੂ ਮਹਾਰਾਜ ਦੇ ਸਰੂਪਾਂ ਨੂੰ ਜਿਸ ਆਸਥਾ ਦੇ ਨਾਲ ਇੱਥੇ ਸ਼ਰਧਾ ਦੇ ਨਾਲ ਰੱਖਿਆ ਜਾਂਦਾ ਹੈ ਪੂਰੀ ਮਰਿਆਦਾ ਦਾ ਪਾਲਣ ਹੁੰਦਾ ਹੈ ਨਿਰੰਤਰ ਅਖੰਡ ਪਾਠ ਸਾਹਿਬ ਦੇ ਪਾਠ ਚੱਲਦੇ ਨੇ ਹਰ ਮਹੀਨੇ ਕੀਰਤਨ ਦਰਬਾਰ ਸਜਦੇ ਨੇ ਵੱਡੇ ਵੱਡੇ ਰਾਗੀ ਜਿੱਥੇ ਜਿਹੜੇ ਆ ਕੇ ਇੱਥੇ ਗੁਰਬਾਣੀ ਦਾ ਕੀਰਤਨ ਕਰਦੇ ਨੇ ਸੰਗਤਾਂ ਨੂੰ ਨਿਹਾਲ ਕਰਦੇ ਨੇ ਸਮਝਦਾ ਕਿ ਐਸੇ ਸਥਾਨ ਦੇ ਬਾਰੇ ਇਸ ਪ੍ਰਕਾਰ ਦੀ ਜਿਹੜੀ ਕਾਰਵਾਈ ਸਰਕਾਰ ਨੇ ਕੀਤੀ ਹੈ ਬਹੁਤ ਨਿੰਦਨਯੋਗ ਹੈ ਔਰ ਸਰਕਾਰ ਨੂੰ ਤੁਰੰਤ ਜਿਹੜਾ ਉਹ ਇਹਦੇ ਲਈ ਮੁੱਖ ਮੰਤਰੀ ਸਾਹਿਬ ਨੂੰ ਵੀ ਮਾਫੀ ਮੰਗਣੀ ਚਾਹੀਦੀ ਹੈ ਮੈਂ ਨਹੀਂ ਜਾਣਦਾ ਕਿ ਉਹਨਾਂ ਨੇ ਜਲਦਬਾਜ਼ੀ ਚ ਸਾਰੀ ਗੱਲਾਂ ਕਿਉਂ ਕੀਤੀਆਂ ਹੋ ਸਕਦਾ ਹੈ ਕਿ ਉਹਨਾਂ ਨੇ ਧਿਆਨ ਭਟਕਾਉਣ ਲਈ ਕੀਤੀ ਹੋਣ ਕਿਉਂਕਿ ਬੜੇ ਲੰਬੇ ਚੋੜੇ ਵਾਅਦੇ ਕਰਕੇ ਸਰਕਾਰ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਦਵਾਂਗੇ ਅਸੀਂ ਬਰਗਾੜੀ ਦਾ ਇਨਸਾਫ ਦਵਾਂਗੇ ਅਸੀਂ ਬੈਬਲ ਕਲਾਂ ਦਾ ਇਨਸਾਫ ਦਵਾਂਗੇ ਕਹਿ ਕੇ ਸੱਤਾਂ ਚ ਆਏ ਸੀ ਤੇ ਮੁਖਸਰ ਸਾਹਿਬ ਦੀ ਧਰਤੀ ਤੇ ਜਾਣਾ ਸੀ ਤੇ ਸੰਗਤਾਂ ਨੂੰ ਕੀ ਕੀ ਬੋਲਣਾ ਸੀ ਜੋ ਸਾਰੀਆਂ ਗੱਲਾਂ ਤਾਂ ਧਿਆਨ ਭਟਕਾਉਣ ਲਈ ਬਿਨਾਂ ਕਿਸੇ ਜਾਣਕਾਰੀ ਦੇ ਕਹਿ ਲੋ ਜਾਂ ਕਿਸੇ ਯੋਜਨਾ ਦੇ ਤਹਿਤ ਉਹਨਾਂ ਨੇ ਇਸ ਪਵਿੱਤਰ ਸਥਾਨ ਦੇ ਬਾਰੇ ਚ ਜੋ ਕੁਝ ਵੀ ਕਿਹਾ ਹੈ ਮੈਂ ਸਮਝਦਾ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਸਾਰੀ ਸੰਗਤ ਕੋਲੋਂ ਔਰ ਜੋ ਸਿਟ ਨੇ ਅਗਰ ਕੋਈ ਪਰਚਾ ਦਰਜ ਕੀਤਾ ਹੈ ਆਫ ਆਈ ਆਰ ਦਰਜ ਕੀਤੀ ਹੈ ਤੇ ਉਹਨੂੰ ਵੀ ਤੁਰੰਤ ਰੱਦ ਕਰਨਾ ਚਾਹੀਦਾ ਮੈਂ ਇੱਕ ਵਾਰ ਫੇਰ ਤਨ ਤਨ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਚਰਨਾ ਚ ਆਪਣੇ ਸ਼ਰਦਾ ਭੇਟ ਕਰਦਾ ਉਹਨਾਂ ਦੇ ਦਰਬਾਰ ਚ ਫੇਰ ਇੱਕ ਵਾਰ ਨਤਮਸਤਕ ਹੁੰਦਾ ਆਇਆ ਪ੍ਰਾਰਥਨਾ ਵੀ ਕਰਦਾ ਹੈ ਕਿ ਉਹ ਮੁੱਖ ਮੰਤਰੀ ਨੂੰ ਤੇ ਸਰਕਾਰ ਨੂੰ ਸਦਗਤੀ